ਹੁਣ ਜਿਹੜਾ ਅੱਜ ਦਾ ਦਿਨ ਹੈ, ਬੜਾ ਮਹਾਨ ਦਿਨ ਹੈ। ਜਿੱਥੇ ਆਪਾਂ ਸੰਤ ਬਾਬਾ ਦਸੌਂਧਾ ਸਿੰਘ ਜੀ ਮਹਾਰਾਜ ਨੂੰ ਯਾਦ ਕਰ ਰਹੇ ਆ, ਉੱਥੇ ਸਿੱਖ ਕੌਮ ਵਾਸਤੇ ਇੱਕ ਬੜਾ ਮਹੱਤਵਪੂਰਨ ਦਿਨ ਹੈ, 6 ਜੂਨ ਦਾ ਦਿਨ। ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ ਸ਼ਹੀਦੀ ਪਾਈ ਅੱਜ ਵਾਲੇ ਦਿਨ। ਮੈਂ ਗੱਲ ਸ਼ੁਰੂ ਇੱਥੋਂ ਕੀਤੀ ਹੈ ਵੀ ਆਉਂਦੇ ਮਰਜ਼ੀ ਨਾਲ ਨੇ, ਜਾਂਦੇ ਨਹੀਂ। ਉਹਦਾ ਪ੍ਰਮਾਣ ਹੈ ਬਹੁਤ ਵੱਡਾ ਇੱਕ, ਸੁਣਿਓ। ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਲੱਗੇ ਨਾ ਸ਼ਹੀਦ ਹੋਣ, ਭਿੰਡਰਾਂ ਵਾਲੇ ਮਹਾਂਪੁਰਸ਼, ਤੇ ਇਤਿਹਾਸ ਕਹਿੰਦਾ ਮਹਾਂਪੁਰਖਾਂ ਨੇ ਸ਼ਹੀਦ ਹੋਣ ਤੋਂ ਪਹਿਲਾਂ ਅਰਦਾਸ ਕੀਤੀ ਸੀ ਅਕਾਲ ਤਖਤ ਸਾਹਿਬ ਖੜੇ ਹੋ ਕੇ। ਪਤਾ ਕੀ ਅਰਦਾਸ ਕੀਤੀ ਸੀ? ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਤੁਹਾਡੇ ਘਰ ਤੇ ਦੁਸ਼ਮਣ ਚੜ੍ਹ ਕੇ ਆ ਗਿਆ ਹੈ। ਅੱਛਾ ਯਾਦ ਰੱਖਿਓ, ਸੰਤਾਂ ਨੇ ਸਿੰਘਾਂ ਨੂੰ ਪੁੱਛਿਆ, ਕਹਿੰਦੇ ਸਿੰਘੋ ਦੱਸੋ ਕਿੰਨੀ ਕੁ ਫੌਜ ਚੜ੍ਹ ਕੇ ਆਈ ਹੈ? ਮਹਾਰਾਜ ਪਤਾ ਹੀ ਨਹੀਂ ਲੱਗਦਾ, ਕੀੜੀਆਂ ਵਾਂਗੂ ਫਿਰਦੇ ਨੇ। ਤੇ ਬਾਬਾ ਜਰਨੈਲ ਸਿੰਘ ਜੀ ਤਾੜੀ ਮਾਰ ਕੇ ਹੱਸ ਪਏ। ਹੱਸ ਕੇ ਪਤਾ ਕੀ ਕਹਿੰਦੇ? ਕਹਿੰਦੇ ਆਹ ਤਾਂ ਕੁਛ ਵੀ ਨਹੀਂ, ਭਾਵੇਂ ਸਾਰਾ ਹਿੰਦੁਸਤਾਨ ਚੜ੍ਹ ਕੇ ਅੱਜ ਆ ਜਾਵੇ ਨਾ, ਤਾਂ ਵੀ ਸਾਨੂੰ ਫੜ ਨਹੀਂ ਸਕਦਾ, ਪਰ ਅਸੀਂ ਮਰਜ਼ੀ ਨਾਲ ਸ਼ਹੀਦ ਹੋਵਾਂਗੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਨਹੀਂ ਫੜ ਸਕਦੇ। ਬਾਬਾ ਜੀ ਦੀਆਂ ਸਪੀਚਾਂ ਪੜ੍ਹ ਕੇ ਸੁਣ ਕੇ ਦੇਖੋ, ਬਾਬਾ ਜੀ ਕਹਿੰਦੇ ਹੁੰਦੇ ਸੀ ਭਾਵੇਂ 1 ਲੱਖ ਬੰਦਾ ਚੜ੍ਹ ਕੇ ਆ ਜਾਵੇ, ਹਾਂ ਸਰੀਰ ਮਿੱਟੀ ਹੋਏਗਾ, ਲੈ ਜਾਣ ਜਿੱਥੇ ਮਰਜ਼ੀ, ਪਰ ਜਿਉਂਦਾ ਹੱਥ ਨਹੀਂ ਮੈਂ ਇਹਨਾਂ ਦੇ ਆਉਂਦਾ। ਬਾਬਾ ਜੀ ਨੇ ਅਰਦਾਸ ਕੀਤੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਦੁਸ਼ਮਣ ਚੜ੍ਹ ਕੇ ਆ ਗਿਆ, ਸ਼ਹੀਦ ਹੋਣ ਲੱਗੇ ਆ, ਪਰ ਮੇਰਾ ਇੱਕ ਤਰਲਾ ਹੈ। ਸੁਣਿਓ ਬਾਬਾ ਜੀ ਦਾ ਤਰਲਾ ਕੀ ਸੀ। ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਸੰਤ ਆਉਂਦਾ ਮਰਜ਼ੀ ਨਾਲ ਨਹੀਂ, ਜਾਂਦਾ ਮਰਜ਼ੀ ਨਾਲ ਹੈ। ਕਿਉਂਕਿ ਜਿਹੜੇ ਕੰਮ ਵਾਸਤੇ ਭੇਜਿਆ, ਜੇ ਉਹ ਕੰਮ ਪੂਰਾ ਨਹੀਂ ਨਾ ਹੋਇਆ, ਸੰਤ ਨਹੀਂ ਜਾਏਗਾ, ਉਹ ਵਾਰ-ਵਾਰ ਆਉਂਦਾ ਰਹੇਗਾ। ਬਾਬਾ ਜੀ ਨੇ ਤਰਲਾ ਕੀਤਾ, ਹੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਮੈਂ ਸ਼ਹੀਦ ਹੋਣ ਲੱਗਾ, ਪਰ ਮੇਰਾ ਇੱਕ ਤਰਲਾ ਹੈ ਤੁਹਾਡੇ ਚਰਨਾਂ 'ਚ। ਕੀ ਤਰਲਾ ਹੈ? ਤਰਲਾ ਇਹ ਕੀਤਾ, ਸੱਚੇ ਪਾਤਸ਼ਾਹ ਅੱਜ ਮੈਂ ਸ਼ਹੀਦ ਹੋ ਜਾਵਾਂ, ਮੈਨੂੰ ਕੋਈ ਦੁੱਖ ਨਹੀਂ, ਪਰ ਮੇਰੇ ਤੇ ਤਰਸ ਕਰਿਓ, ਮੈਨੂੰ ਸੱਚਖੰਡ ਵਿੱਚ ਥਾਂ ਨਾ ਮਿਲੇ ਮਹਾਰਾਜ। ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਬਚਨ ਹੈ, ਮੈਨੂੰ ਸੱਚਖੰਡ ਵਿੱਚ ਥਾਂ ਨਾ ਮਿਲੇ। ਹੁਣ ਕਿੰਨੀ ਹੈਰਾਨੀ ਦੀ ਗੱਲ ਹੈ, ਅਸੀਂ ਸਾਰੇ ਜਪ ਤਪ ਕਰਦੇ ਹਾਂ, ਸਾਡਾ ਖਹਿੜਾ ਛੁੱਟ ਜਾਏ ਸੰਸਾਰ ਤੋਂ, ਜੰਮਣ ਮਰਨ ਤੋਂ, ਸਾਨੂੰ ਥਾਂ ਮਿਲ ਜਾਵੇ ਸੱਚਖੰਡ ਵਿੱਚ। ਪਰ ਬਾਬਾ ਜਰਨੈਲ ਸਿੰਘ ਜੀ ਕਹਿੰਦੇ ਨੇ, ਗੁਰੂ ਹਰਗੋਬਿੰਦ ਸਾਹਿਬ ਮੈਨੂੰ ਚਰਨਾਂ 'ਚ ਥਾਂ ਨਾ ਦਿਓ ਸੱਚਖੰਡ, ਮੇਰੇ ਤੇ ਤਰਸ ਕਰਿਓ, ਮੈਂ ਵਾਰ-ਵਾਰ ਸੰਸਾਰ ਵਿੱਚ ਆਉਂਦਾ ਰਵਾਂ ਤੇ ਓਨਾ ਸਮਾਂ ਆਉਂਦਾ ਰਵਾਂ ਜਿੰਨਾ ਸਮਾਂ ਸਿੱਖ ਕੌਮ ਦਾ ਕੋਈ ਘਰ ਘਾਟ ਨਹੀਂ ਬਣ ਜਾਂਦਾ।
ਜਿੰਨਾ ਸਮਾਂ ਸਿੱਖ ਕੌਮ ਨੂੰ ਨਿਆਂ ਨਹੀਂ ਮਿਲਦਾ, ਮੈਂ ਓਨਾ ਸਮਾਂ ਆਉਂਦਾ ਰਵਾਂ ਵਾਰ-ਵਾਰ। ਮੈਂ ਜਨਮ ਲੈਂਦਾ ਰਵਾਂ, ਸ਼ਹੀਦ ਹੁੰਦਾ ਰਵਾਂ, ਸੱਚੇ ਪਾਤਸ਼ਾਹ ਮੈਨੂੰ ਸੱਚਖੰਡ 'ਚ ਥਾਂ ਨਾ ਦਿਓ। ਤੇ ਕਿਉਂ ਨਾ ਉਹਨਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਅੱਜ ਮੇਲੇ ਲੱਗਣ ਬਈ, ਕਿਉਂ ਨਾ ਉਹਨਾਂ ਦੀ ਜੈ ਜੈਕਾਰ ਹੋਵੇ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਚੌਥਾ ਜੰਗ ਲੜਿਆ, ਸਤਿਗੁਰੂ ਬੈਠੇ ਸਾਹਮਣੇ ਸਿੰਘ ਸ਼ਹੀਦ ਹੁੰਦੇ, ਸਿੱਖ ਸ਼ਹੀਦ ਹੁੰਦੇ ਸੀ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਸਿੱਖੋ ਤੁਹਾਡਾ ਦੇਣਾ ਮੈਂ ਕਿੱਥੇ ਦੇਵਾਂਗਾ? ਸੁਣਿਓ ਭਾਈ, ਤੁਹਾਡਾ ਦੇਣਾ ਮੈਂ ਕਿੱਥੇ ਦੇਵਾਂਗਾ? ਮੇਰੇ ਪਿੱਛੇ ਆਪਣੀਆਂ ਜਾਨਾਂ ਤਲੀ ਤੇ ਧਰੀ ਫਿਰਦੇ ਹੋ, ਮੰਗੋ ਕੀ ਮੰਗਦੇ ਹੋ? ਤੇ ਪਤਾ ਕੀ ਮੰਗਿਆ ਸੀ ਸਿੱਖਾਂ ਨੇ? ਸੱਚੇ ਪਾਤਸ਼ਾਹ ਤਰਸ ਕਰਿਓ, ਸ਼ਹੀਦ ਹੋਣ ਲੱਗੇ ਆ, ਅਸੀਂ ਸੱਚਖੰਡ ਨਾ ਜਾਈਏ, ਸਾਨੂੰ ਪਤਾ ਤੁਸੀਂ ਹਜੇ ਚਾਰ ਜਾਮੇ ਹੋਰ ਆਓਗੇ ਸੰਸਾਰ ਵਿੱਚ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਕਿਰਪਾ ਕਰਿਓ, ਸਾਡੀ ਅਰਦਾਸ ਹੈ ਜਿੰਨੀ ਵਾਰੀ ਤੁਸੀਂ ਆਓ ਸਾਨੂੰ ਨਾਲ ਲੈ ਕੇ ਆਇਓ। ਸੱਚੇ ਪਾਤਸ਼ਾਹ ਐਦਾਂ ਹੀ ਤੁਸੀਂ ਸਾਹਮਣੇ ਬੈਠੇ ਦੇਖਦੇ ਹੋ ਤਾਂ ਐਦਾਂ ਹੀ ਅਸੀਂ ਤੁਹਾਡੇ ਸਾਹਮਣੇ ਸ਼ਹੀਦ ਹੁੰਦੇ ਹੋਈਏ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਦ ਵੀ ਤੁਸੀਂ ਆਵੋਗੇ ਸਾਨੂੰ ਵੀ ਨਾਲ ਲਿਆਉਣਾ, ਸਾਹਮਣੇ ਤੁਸੀਂ ਤੱਕਦੇ ਹੋਵੋ ਪੈ ਜਾਏ ਸ਼ਹੀਦ ਹੋਣਾ। ਜਿਸ ਪਿਆਰੇ ਸਿਉ ਨੇਹੋ ਤਿਸ ਆਗੇ ਮਰ ਚੱਲੀਏ। ਉਹੀ ਇਤਿਹਾਸ ਬਾਬਾ ਜਰਨੈਲ ਸਿੰਘ ਸਾਹਿਬ ਜੀ ਹੁਣਾਂ ਨੇ ਦੁਹਰਾਇਆ। ਹੇ ਗੁਰੂ ਹਰਗੋਬਿੰਦ ਸਾਹਿਬ, ਓਨਾ ਸਮਾਂ ਸੱਚਖੰਡ ਵਿੱਚ ਮੈਨੂੰ ਵਾਸਾ ਨਾ ਦਿਓ ਜਿੰਨਾ ਸਮਾਂ ਸਿੱਖ ਕੌਮ ਨੂੰ ਨਿਆਂ ਨਹੀਂ ਮਿਲ ਜਾਂਦਾ। ਤੇ ਕਿੱਦਾਂ ਕਹਿ ਗਏ ਸੰਤ ਆਪਣੀ ਮਰਜ਼ੀ ਨਾਲ ਸਾਧ ਸੰਗਤ ਸੱਚ ਆਉਂਦੇ ਤੇ ਆਪਣੀ ਮਰਜ਼ੀ ਨਾਲ ਜਾਂਦੇ? ਨਹੀਂ ਭਾਈ, ਆਉਂਦੇ ਨਹੀਂ ਮਰਜ਼ੀ ਨਾਲ, ਭੇਜੇ ਜਾਂਦੇ ਨੇ ਪਰ ਜਾਂਦੇ ਮਰਜ਼ੀ ਨਾਲ ਨੇ। ਤੇ ਜੇ ਬੰਦਗੀ ਵਾਲੇ ਕਹਿ ਕੇ ਗਏ ਨੇ, ਮੇਰਾ ਭਰੋਸਾ ਕੋਈ ਮੰਨੇ ਨਾ ਮੰਨੇ, ਜੇ ਬਾਬਾ ਜਰਨੈਲ ਸਿੰਘ ਨੇ ਅਰਦਾਸ ਕੀਤੀ ਸੀ ਨਾ, ਤੇ ਮੈਂ ਕਹਿੰਦਾ ਬਾਬਾ ਜੀ ਆਉਣਗੇ ਜ਼ਰੂਰ। ਆਖੋ ਸਤਨਾਮ। ਯਾਦ ਰੱਖਿਓ, ਸ਼ਹੀਦ ਜਿਹੜੇ ਹੁੰਦੇ ਨੇ ਸਿੱਖ ਕੌਮ ਦੇ ਸ਼ਹੀਦ ਹੋਣ, ਹਿੰਦੂ ਧਰਮ ਦੇ ਹੋਣ, ਮੁਸਲਮਾਨ ਦੇ ਹੋਣ, ਸ਼ਹੀਦ ਕਦੇ ਸਾਧ ਸੰਗਤ ਇੱਕ ਕੌਮ ਦਾ ਨਹੀਂ ਹੁੰਦਾ। ਸੰਤ ਹੋਵੇ, ਸ਼ਹੀਦ ਹੋਵੇ, ਨਾਮ ਜਪਣ ਵਾਲੇ ਸਾਰਿਆਂ ਦੇ ਸਾਂਝੇ ਹੁੰਦੇ ਨੇ। ਤੇ ਜਿਹੜੇ ਸ਼ਹੀਦ ਹੁੰਦੇ ਨੇ ਸਿੱਖ ਕੌਮ ਦੇ ਹੋਣ, ਹਿੰਦੂਆਂ ਦੇ ਹੋਣ, ਕਿਸੇ ਦੇ ਹੋਣ, ਇਹ ਕੌਮਾਂ ਦਾ ਸਾਧ ਸੰਗਤ ਅਸਲੀ ਧਨ ਹੁੰਦੇ ਨੇ, ਅਸਲੀ ਜਾਇਦਾਦ।